ਦਿੱਲੀ 'ਚ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤਾ ਵੱਡਾ ਪ੍ਰਦਰਸ਼ਨ। ਪੁਲਿਸ ਨੇ ਬੈਰੀਕੇਡਿੰਗ ਕਰ ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਤੋਂ ਰੋਕਿਆ। ਕੇਜਰੀਵਾਲ ਬੋਲੇ, ਬੀਜੇਪੀ ਨੇ ਚਲਾਇਆ ਆਪਰੇਸ਼ਨ ਝਾੜੂ, ਸਾਡੇ ਵੱਡੇ ਲੀਡਰਾਂ ਨੂੰ ਕਰ ਰਹੇ ਨੇ ਗ੍ਰਿਫਤਾਰ। ਸੰਗਰੂਰ ਤੋਂ ਕਾਂਗਰਸ ਉਮੀਦਵਾਰ sukhpal khaira ਨੇ ਹਿਮਾਚਲ ਦੀ ਤਰਜ਼ ਤੇ ਪ੍ਰਵਾਸੀਆਂ ਦੇ ਖਿਲਾਫ ਕਾਨੂੰਨ ਲਿਆਉਣ ਦੀ ਕੀਤੀ ਮੰਗ। ਬੋਲੇ, ਜੇ ਗੈਰ ਪੰਜਾਬੀ ਇੱਥੇ ਰਹਿਣ ਦਿੱਤੇ ਤਾਂ 15-20 ਸਾਲਾਂ ਦੇ ਵਿੱਚ ਨਹੀਂ ਲੱਭੇਗੀ ਸਿੱਖਾਂ ਦੀ ਆਬਾਦੀ। ਖਹਿਰਾ ਦੀ ਗੈਰ ਪੰਜਾਬੀਆਂ ਵਾਲੇ ਬਿਆਨ ਤੇ ਛਿੜਿਆ ਸਿਆਸੀ ਘਮਸਾਨ। ਜਾਖੜ ਬੋਲੇ, ਝੋਨੇ ਦੇ ਸੀਜ਼ਨ ਦੇ ਵਿੱਚ ਅੱਧਾ ਪੰਜਾਬ ਕਰਦਾ ਪ੍ਰਵਾਸੀਆਂ ਦਾ ਇੰਤਜ਼ਾਰ, ਤਾਂ ਰਾਣਾ ਕੇਪੀ ਨੇ ਬਿਆਨ ਨੂੰ ਦੱਸਿਆ ਨਿੱਜੀ। ਬੈਂਸ ਵੱਲੋਂ ਜਾਰੀ ਆਡੀਓ ਤੇ ravneet bittu ਦਾ ਪਲਟਵਾਰ। ਆਡੀਓ ਨੂੰ ਦੱਸਿਆ ਕਾਂਗਰਸ ਦੀ ਸਾਜ਼ਿਸ਼, ਸ਼ਿਕਾਇਤ ਕਰਨ ਦੀ ਕਹੀ ਗੱਲ। ਬੈਂਸ ਤੇ ਬਿੱਟੂ ਵੱਲੋਂ ਬੀਜੇਪੀ ਦੇ ਵਿੱਚ ਸ਼ਾਮਲ ਕਰਨ ਦੇ ਲਈ ਪਹੁੰਚ ਕੀਤੇ ਜਾਣ ਦਾ ਕੀਤਾ ਸੀ ਦਾਅਵਾ। ਅੰਮ੍ਰਿਤਪਾਲ ਦੇ ਖਡੂਰ ਸਾਹਿਬ ਤੋਂ ਚੋਣ ਲੜਨ ਤੇ ਭੜਕੇ ravneet bittu. ਬੋਲੇ, ਪੰਜਾਬ ਨੂੰ ਤੋੜਨ ਵਾਲੇ ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੁੰਦੇ ਨੇ, ਜੇ ਪੰਜਾਬ ਦੇ ਵਿੱਚ ਨਹੀਂ ਰਹਿਣਾ ਤਾਂ ਅੰਮ੍ਰਿਤਪਾਲ ਨੂੰ ਪਾ ਦਿਓ ਵੋਟ। ਗਿੱਦੜਬਾਹਾ ਦੀ ਚੋਣ ਰੈਲੀ ਤੋਂ ਸੁਖਬੀਰ ਸਿੰਘ ਬਾਦਲ ਦਾ ਵਿਰੋਧੀਆਂ ਤੇ ਨਿਸ਼ਾਨਾ। ਬੋਲੇ, ਦਿੱਲੀ ਵਾਲੀ ਪਾਰਟੀਆਂ ਨੂੰ ਸਿਰਫ ਸੱਤਾ ਦੀ ਫਿਕਰ, ਅਕਾਲੀ ਦਲ ਹੀ ਹੈ ਸਿੱਖ ਕੌਮ ਦੀ ਫੌਜ। ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਮਨਜੀਤ ਸਿੰਘ ਸੰਧੂ। ਮੁੱਖ ਮੰਤਰੀ ਮਾਨ ਨੇ ਪਾਰਟੀ ਦੇ ਵਿੱਚ ਕੀਤਾ ਸਵਾਗਤ। ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਨੇ ਮਨਜੀਤ ਸਿੰਘ ਸੰਧੂ। ਬੀਜੇਪੀ ਨੇ ਪੰਜਾਬ ਦੇ ਵਿੱਚ ਕੀਤੇ ਕੰਮਾਂ ਨੂੰ ਲੈ ਕੇ ਜਾਰੀ ਕੀਤਾ ਬੁਕਲੇਟ। ਆਪਣੇ 10 ਸਾਲ ਦੇ ਕੰਮਾਂ ਦਾ ਦਿੱਤਾ ਬਿਊਰਾ। ਜਾਖੜ ਬੋਲੇ, ਮੋਦੀ ਸਰਕਾਰ ਦੀਆਂ ਯੋਜਨਾਵਾਂ ਤੇ ਆਪਣੀਆਂ ਫੋਟੋਆਂ ਲਗਾ ਕੇ ਵਾਹ ਵਾਹੀ ਲੁੱਟ ਰਹੀ ਹੈ ਆਪ। ਪੰਜਾਬ ਦੇ ਵਿੱਚ ਚੋਣ ਮੁਹਿੰਮ ਭਖਾਉਣਗੇ ਪੀਐਮ ਮੋਦੀ। 23 ਮਈ ਨੂੰ ਪਟਿਆਲਾ ਦੇ ਵਿੱਚ ਪੀਐਮ ਦੀ ਪਹਿਲੀ ਰੈਲੀ, 24 ਤਰੀਕ ਨੂੰ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਕਰਨਗੇ ਪ੍ਰਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ 24 ਦੇ ਚੈਂਪੀਅਨ ਦੀ। 24 ਦੇ ਭਖੇ ਅਖਾੜੇ ਦੇ ਵਿਚਾਲੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਮੰਗ ਰੱਖੀ ਗਈ ਹੈ। ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਆਇਆ ਹੈ। ਹਿਮਾਚਲ ਦੀ ਤਰਜ਼ ਤੇ ਪ੍ਰਵਾਸੀਆਂ ਦੇ ਖਿਲਾਫ ਕਾਨੂੰਨ ਲਿਆਉਣ ਦੀ sukhpal khaira ਨੇ ਮੰਗ ਰੱਖੀ ਹੈ। ਕਾਨੂੰਨ ਬਣੇ ਕਿ ਗੈਰ ਪੰਜਾਬੀ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣੇ ਕਿ ਗੈਰ ਪੰਜਾਬੀ ਵੋਟਰ ਨਾ ਬਣ ਸਕਣ। sukhpal khaira ਇਹ ਮੰਗ ਕਰ ਰਹੇ ਨੇ। ਕਾਨੂੰਨ ਬਣੇ ਕਿ ਗੈਰ ਪੰਜਾਬੀ ਨੌਕਰੀ ਨਾ ਲੈ ਸਕੇ, ਜੇ ਗੈਰ ਪੰਜਾਬੀ ਇੱਥੇ ਰਹਿਣ ਦਿੱਤੇ ਤਾਂ 15-20 ਸਾਲਾਂ ਦੇ ਵਿੱਚ ਸਿੱਖਾਂ ਦੀ ਆਬਾਦੀ ਨਹੀਂ ਲੱਭੇਗੀ। ਹਰਿਆਣਾ, ਰਾਜਸਥਾਨ ਤੇ ਦਿੱਲੀ ਵਾਲੇ ਨੌਕਰੀਆਂ ਲੈ ਗਏ। sukhpal khaira ਨੇ ਵੱਡਾ ਬਿਆਨ ਦਿੱਤਾ ਹੈ। ਖਹਿਰਾ ਦਾ ਕਹਿਣਾ ਹੈ ਕਿ ਹਿਮਾਚਲ ਵਰਗਾ ਹੀ ਕਾਨੂੰਨ ਗੁਜਰਾਤ ਤੇ ਉੱਤਰਾਖੰਡ ਦੇ ਵਿੱਚ ਵੀ ਲਾਗੂ ਹੈ, ਤੇ ਫਿਰ ਪੰਜਾਬ ਦੇ ਵਿੱਚ ਇਸ ਕਾਨੂੰਨ ਨੂੰ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਹਾਲਾਂਕਿ ਅਖੀਰ ਦੇ ਵਿੱਚ ਖਹਿਰਾ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਦੂਜੇ ਸੂਬਿਆਂ ਤੋਂ ਲੋਕਾਂ ਦੇ ਪੰਜਾਬ ਆਉਣ ਤੇ ਕੋਈ ਵੀ ਪਰੇਸ਼ਾਨੀ ਨਹੀਂ ਹੈ, ਉਹ ਇੱਥੇ ਪੈਸਾ ਕਮਾਉਣ, ਕੋਈ ਵੀ ਇਤਰਾਜ਼ ਨਹੀਂ ਹੈ।
ਐਕਚੁਅਲੀ ਸਰਕਾਰੀ ਨੌਕਰੀਆਂ ਤੋਂ ਸ਼ੁਰੂ ਹੋਈ ਸੀ। ਅੱਜ ਵੀ ਮੈਂ ਇਸ ਆਪਣੇ ਪਿੰਡ 'ਚ ਆਇਆ ਸੀ, ਕਿ ਨਾ ਪਿੰਡ ਦਾ ਸੀ? ਖੇਤਲਾ। ਅਸੀਂ ਖੇਤਲੇ ਦੀ ਪੰਚਾਇਤ 'ਚ ਮੈਂ ਓਪਨਲੀ ਪੁੱਛਿਆ ਟੀਵੀ ਤੇ ਕਿ ਬੱਚਿਆਂ ਨੂੰ ਕਿ ਤੁਹਾਨੂੰ ਭਗਵੰਤ ਮਾਨ ਰੋਜ਼ ਕਲੇਮ ਕਰ ਰਿਹਾ ਕਿ ਸਰਕਾਰੀ ਨੌਕਰੀਆਂ ਬਹੁਤ ਦਿੱਤੀਆਂ। ਮੈਂ ਸਾਹਮਣੇ ਪੁੱਛਿਆ ਕਿ ਤੁਹਾਨੂੰ ਕੋਈ ਸਰਕਾਰੀ ਨੌਕਰੀ ਮਿਲੀ, ਤਾਂ ਮੈਨੂੰ ਸਾਰੇ ਪਿੰਡਾਂ ਦੇ ਲੋਕੀ ਕਹਿੰਦੇ ਸਾਡੇ ਪਿੰਡ ਕੋਈ। ਇਹ ਫਿਰ ਨੌਕਰੀਆਂ ਕਿੱਥੇ ਗਈਆਂ? ਇਹਦਾ ਮਤਲਬ ਕਿ ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਡੋਮਿਸਾਈਲ ਦਾ ਸਰਟੀਫਿਕੇਟ ਦਾ ਲਾਅ ਨਹੀਂ ਹੈ। ਇਹ ਨੌਕਰੀਆਂ ਲੈ ਗਏ ਰਾਜਸਥਾਨ ਦੇ ਬੱਚੇ, ਹਰਿਆਣੇ ਵਾਲੇ, ਦਿੱਲੀ ਵਾਲੇ। ਮੈਂ ਇਹ ਕਹਿ ਰਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਲਾਅ ਆ, ਉਹਦੀ ਤਰਜ਼ ਤੇ ਇੱਕ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972, ਉਹਦੀ ਤਰਜ਼ ਤੇ ਸਾਡੇ ਪੰਜਾਬ ਦੀ ਵਿਧਾਨ ਸਭਾ ਨੂੰ ਇੱਕ ਕਾਨੂੰਨ ਮੈਂ ਲਿਖ ਕੇ ਸਪੀਕਰ ਕੁਲਤਾਰ ਸੰਧਵਾਂ ਨੂੰ 2023 ਦਾ ਦਿੱਤਾ ਹੋਇਆ। ਉਹਦੇ 'ਚ ਮੈਂ ਮੰਗ ਕੀਤੀ ਆ ਕਿ ਹਿਮਾਚਲ ਦੀ ਤਰਜ਼ ਤੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਜ਼ਮੀਨ ਨਾ ਲੈ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਵੋਟਰ ਨਾ ਬਣ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਰਕਾਰੀ ਸਾਡੀ ਨੌਕਰੀ ਨਾ ਲੈ ਸਕੇ। ਇਹ ਇਕੱਲਾ ਹਿਮਾਚਲ 'ਚ ਨਹੀਂ, ਇਹ ਕਾਨੂੰਨ ਗੁਜਰਾਤ ਵਿੱਚ ਵੀ ਹੈ, ਇਹ ਕਾਨੂੰਨ ਉੱਤਰਾਖੰਡ ਨੇ ਵੀ ਅਡਾਪਟ ਕਰ ਲਿਆ। ਪੰਜਾਬ ਇੱਕ ਸਪੈਸ਼ਲ ਸਟੇਟ ਆ, ਸਿੱਖਾਂ ਦੀ ਇੱਕੋ ਹੀ ਸੂਬਾ ਜਿੱਥੇ ਸਿੱਖਾਂ ਦੀ ਇੱਕ ਮੈਜੋਰਿਟੀ ਆ। ਤੇ ਸਾਡੇ ਜਿਹੜੇ ਦੇਸ਼, ਸਾਡੇ ਪੰਜਾਬ ਦੇ ਲੋਕੀ ਨੇ, ਇਹ ਪਿਛਲੇ ਕਾਫੀ ਦਹਾਕਿਆਂ ਤੋਂ 3 ਕਰੋੜ ਆਬਾਦੀ ਪੰਜਾਬ ਦੀ ਹੈ, ਜਿਹਦੇ ਚੋਂ 70-75 ਲੱਖ ਆਦਮੀ ਬਾਹਰ ਜਾ ਚੁੱਕਾ। ਅਗਰ ਅਸੀਂ ਗੈਰ ਪੰਜਾਬੀਆਂ ਨੂੰ ਇਸ ਸਪੀਡ ਇੱਥੇ ਰਹਿਣ ਦਿੱਤਾ ਤੇ ਮੇਰਾ ਖਿਆਲ 15-20 ਸਾਲ ਦੇ ਵਿੱਚ ਤੁਹਾਨੂੰ ਆ ਪੱਗ ਨਹੀਂ ਲੱਭਣੀ, ਪੰਜਾਬੀ ਨਹੀਂ ਲੱਭਣੀ ਤੇ ਨਾ ਸਿੱਖਾਂ ਦੀ ਆਬਾਦੀ ਇੱਥੇ ਲੱਭੇਗੀ। ਸੋ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਬਚਾਉਣ ਲਈ, ਆਪਣੀ ਹੋਂਦ, ਆਪਣੀ ਆਇਡੈਂਟੀਟੀ ਨੂੰ ਬਚਾਉਣ ਵਾਸਤੇ ਇਹ ਕਾਨੂੰਨ ਹਿਮਾਚਲ ਦੀ ਤਰਜ਼ ਤੇ ਲਿਆਉਣਾ ਬਹੁਤ ਜ਼ਰੂਰੀ। ਇਸ ਕਾਨੂੰਨ ਦੇ ਬਣਨ ਤੋਂ ਬਾਅਦ ਕੋਈ ਵੀ ਸਾਡੀ ਸਰਕਾਰੀ ਨੌਕਰੀ ਗੈਰ ਪੰਜਾਬੀ ਬਾਹਰੋਂ ਆਣ ਕੇ ਨੌਕਰੀ ਨਹੀਂ ਲਏਗਾ। ਇਹ ਮਸਲਾ ਮੈਂ ਲਗਾਤਾਰ ਇਸ ਕਚਹਿਰੀ ਚੱਕ ਰਿਹਾ।
ਤਾਂ sukhpal khaira ਦੇ ਇਸ ਬਿਆਨ ਤੇ ਹੁਣ ਸਿਆਸੀ ਘਮਸਾਨ ਵੀ ਸ਼ੁਰੂ ਹੋ ਗਿਆ ਹੈ। ਸੁਨੀਲ ਜਾਖੜ ਨੇ sukhpal khaira ਦੇ ਬਿਆਨ ਤੇ ਸਵਾਲ ਚੁੱਕੇ ਨੇ। ਖਹਿਰਾ ਦਾ ਬਿਆਨ ਕਾਂਗਰਸ ਦੀ ਛੋਟੀ ਸੋਚ ਦਰਸਾਉਂਦਾ ਹੈ। ਸੁਨੀਲ ਜਾਖੜ ਦਾ ਇਹ ਵੱਡਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜੇ ਕੈਨੇਡਾ ਵਾਲਿਆਂ ਨੇ ਇਹੋ ਜਿਹਾ ਕਾਨੂੰਨ ਪਾਸ ਕਰ ਦਿੱਤਾ, ਖਹਿਰਾ ਸਾਹਿਬ ਪਹਿਲਾਂ ਪੰਜਾਬ ਵੱਲ ਧਿਆਨ ਦੇਣ। ਪਹਿਲਾਂ ਇੱਕ ਸੀਐਮ ਨੇ ਵੀ ਇਹੋ ਜਿਹਾ ਬਿਆਨ ਦਿੱਤਾ ਸੀਗਾ। ਝੋਨੇ ਦੇ ਸੀਜ਼ਨ ਦੇ ਵਿੱਚ ਅੱਧਾ ਪੰਜਾਬ ਗੈਰ ਪੰਜਾਬੀਆਂ ਦਾ ਇੰਤਜ਼ਾਰ ਕਰਦਾ ਹੈ। ਪੰਜਾਬੀ ਹੱਕਾਂ ਦੀ ਗੱਲ ਕਰੋ ਪਰ ਦੂਜੇ ਨੂੰ ਮਾੜਾ ਨਾ ਬੋਲੋ। ravneet bittu ਨੇ ਵੀ ਖਹਿਰਾ ਦੇ ਬਿਆਨ ਦੀ ਨਿੰਦਾ ਕੀਤੀ ਹੈ। ਖਹਿਰਾ ਤੇ ਚੰਨੀ ਪ੍ਰਵਾਸੀਆਂ ਨੂੰ ਪੰਜਾਬੀ ਪੰਜਾਬ ਦੇ ਵਿੱਚੋਂ ਕੱਢਣਾ ਚਾਹੁੰਦੇ ਨੇ ਬਾਹਰ। ravneet bittu ਨੇ ਵੱਡਾ ਬਿਆਨ ਦਿੱਤਾ ਹੈ। ਉਧਰ ਕਾਂਗਰਸ ਆਗੂ ਰਾਣਾ ਕੇਪੀ sukhpal khaira ਦੇ ਬਿਆਨ ਦੇ ਨਾਲ ਇਤਫਾਕ ਹਾਲਾਂਕਿ ਨਹੀਂ ਰੱਖਦੇ। ਰਾਣਾ ਕੇਪੀ ਨੇ ਖਹਿਰਾ ਦੇ ਬਿਆਨ ਨੂੰ ਨਿੱਜੀ ਦੱਸਿਆ। ਪ੍ਰਵਾਸੀਆਂ ਦਾ ਪੰਜਾਬ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਹੈ, ਇਹ ਵੀ ਰਾਣਾ ਕੇਪੀ ਦੇ ਵੱਲੋਂ ਕਿਹਾ ਗਿਆ।
ਪਰ ਖਹਿਰਾ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਦੋਨਾਂ ਨੂੰ, ਖਹਿਰਾ ਸਾਹਿਬ ਨੂੰ ਤੇ ਮੀਤ ਹੇਅਰ ਜੀ ਨੂੰ ਉੱਥੇ ਜਾਣਾ ਚਾਹੀਦਾ ਹੈ। ਬਰਨਾਲੇ ਇਲੈਕਸ਼ਨ ਲੜ ਰਹੇ ਹੈ, ਅਪਰਚੂਨ ਟਾਈਮ ਹੈ। ਅਗਰ ਤੁਹਾਡੇ 'ਚ ਲੀਡਰਸ਼ਿਪ ਐਬਿਲਿਟੀ ਹੈ, ਭਗਵੰਤ ਮਾਨ ਜੀ ਨੂੰ, ਅੱਵਲ ਤਾਂ ਭਗਵੰਤ ਮਾਨ ਜੀ ਕਿਉਂ ਨੌਬਤ ਦੇਣ ਮੀਤ ਹੇਅਰ ਨੂੰ ਜਾ ਕੇ ਉਹਨਾਂ ਦੇ ਬਿਹਾਫ ਤੇ ਬੋਲਣਾ ਪਵੇ। ਭਗਵੰਤ ਮਾਨ ਜੀ ਨੂੰ ਉੱਥੇ ਜਾ ਕੇ ਕਲੀਅਰ ਕਰਨਾ ਚਾਹੀਦਾ ਵੀ ਉਹ ਕਿਹਦੇ ਨਾਲ ਖੜੇ ਹੈ, ਕਿਉਂ ਸਿਚੁਏਸ਼ਨ ਬਣੀ, ਕੀ ਇਲੈਕਸ਼ਨ ਜਿਹੜੇ ਆ ਇਮੀਗ੍ਰੇਸ਼ਨ ਏਜੰਟਸ ਹੈ ਉਹਨਾਂ ਦੀ ਬੋਲੀ ਬੋਲ ਰਹੇ ਆ ਭਗਵੰਤ ਮਾਨ ਜੀ, ਜਾਂ ਉੱਥੇ ਉਹ ਧੱਕੇ ਨਾਲ ਟਕਰਾਅ ਪੈਦਾ ਕਰ ਰਹੇ ਹੈ। ਇਹ ਵੱਡੀਆਂ ਗੱਲਾਂ ਖਹਿਰਾ ਸਾਹਿਬ ਬਾਅਦ 'ਚ ਕਰਿਓ ਜੇ ਕਿਤੇ ਉੱਥੇ ਪਹੁੰਚ ਜਾਂਦੇ ਹੋ ਤਾਂ। ਪਹਿਲੇ ਇੱਥੇ ਵਾਲੀ ਅੱਗ ਨਿਬੇੜੋ ਜਿਹੜੀ ਇੱਥੇ ਬਰਨਾਲੇ ਤੁਹਾਡੇ ਨੱਕ ਦੇ ਹੇਠਾਂ ਲੱਗ ਰਹੀ ਹੈ, ਉਹਦਾ ਕੋਈ ਗੱਲ ਨਹੀਂ ਕਰਦਾ, ਤੁਰ ਜਾਂਦੇ ਉੱਥੇ ਜਾ ਕੇ। ਤੇ ਜੇ ਕੱਲ ਉੱਥੇ ਕੈਨੇਡਾ 'ਚ ਕਿਸੇ ਨੇ ਪਾਸ ਕਰਤਾ ਵੀ ਇੱਥੇ ਆ ਕੇ ਕੀ ਮੰਗਦੇ, ਫਿਰ ਪਹਿਲਾਂ ਰੌਲਾ ਪਿਆ ਖੜਾ ਪੰਜਾਬ ਦਾ। ਪੰਜਾਬ ਦਾ ਤਾਂ ਤੁਸੀਂ ਪੰਜਾਬੀਆਂ ਨੂੰ ਇੱਥੇ ਦੇਖੋ ਸਾਹਿਬ, ਦੋਨੋਂ ਆ ਕਾਂਗਰਸ ਦੀ ਬੜੀ ਛੋਟੀ ਸੋਚ ਹੈ। ਆ ਉਸ ਸਮੇਂ ਮੁੱਖ ਮੰਤਰੀ ਸੀ, ਚਾਹੇ 6 ਮਹੀਨੇ ਦੇ ਐਕਸੀਡੈਂਟਲ ਚੀਫ ਮਿਨਿਸਟਰ, ਮੈਂ ਉਹਨਾਂ ਨੂੰ ਕਹਿੰਦਾ ਐਕਸੀਡੈਂਟਲ ਚੀਫ ਮਿਨਿਸਟਰ 6 ਮਹੀਨੇ ਦੇ ਜਿਹੜੇ ਸੀਗੇ, ਉਹਨਾਂ ਨੇ ਪ੍ਰਿਯੰਕਾ ਗਾਂਧੀ ਦੀ ਮੌਜੂਦਗੀ 'ਚ ਕਿਹਾ ਸੀਗਾ ਵੀ ਇਹ ਬਿਹਾਰ ਵਾਲੇ ਭਈਏ ਤੇ ਯੂਪੀ ਵਾਲੇ ਭਈਏ ਇੱਥੇ ਆ ਕੇ ਕਰੀ ਜਾਂਦੇ, ਉਹ ਤਾਲੀ ਵਜਾ ਰਹੇ ਸੀ ਬਰਾਬਰ ਨਾਲ ਖੜੇ ਹੋਏ। ਪਰ ਮੈਂ ਪੁੱਛਣਾ ਚਾਹੁੰਦਾ, ਜਦੋਂ ਇੱਥੇ ਝੋਨੇ ਦਾ ਸੀਜ਼ਨ ਆਉਂਦਾ ਹੈ, ਅੱਧਾ ਕੁ ਪੰਜਾਬ ਇੱਥੇ ਰੇਲਵੇ ਸਟੇਸ਼ਨਾਂ ਤੇ ਖੜਾ ਹੁੰਦਾ ਵੀ ਉੱਥੋਂ ਕੋਈ ਆਊਗੀ ਟ੍ਰੇਨ ਤੇ ਸਾਡੇ ਇੱਥੇ ਕੋਈ ਝੋਨਾ ਲਾਉਣ ਨੂੰ ਮਿਲੂਗਾ ਸਭ। ਇਸ ਕਿਸਮ ਦੀ ਤੁਸੀਂ ਐਵੇਨਿਊਜ਼ ਇੰਨੇ ਕ੍ਰੀਏਟ ਕਰੋ, ਸਭ ਇੰਡਸਟਰੀ ਲੱਗੇ, ਸਾਰਿਆਂ ਨੂੰ ਮਿਲੂਗਾ। ਠੀਕ ਹੈ, ਤੁਸੀਂ ਗੱਲ ਕਰੋ, ਪੰਜਾਬੀ ਹੱਕਾਂ ਦੀ ਗੱਲ ਕਰੋ, ਪਰ ਆਹ ਤਾਂ ਕੋਈ ਨਹੀਂ ਵੀ ਤੁਸੀਂ ਦੂਜਿਆਂ ਨੂੰ ਮਾੜਾ ਕਹਿਣ ਲੱਗ ਜਾਓ। ਸੋ I think ਪਹਿਲੀ ਜ਼ਿੰਮੇਵਾਰੀ, ਖਹਿਰਾ ਸਾਹਿਬ ਬੜੇ ਜ਼ਿੰਮੇਵਾਰ ਆਦਮੀ ਹੈ, ਜਾ ਕੇ ਪਹਿਲਾਂ ਉੱਥੇ ਬਰਨਾਲਾ ਸੰਭਾਲੋ। ਆ ਬਰਨਾਲੇ ਵਾਲੀ ਕਹਿੰਦਾ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ ਆ, ਪੂਰੇ ਪੰਜਾਬ 'ਚ ਅੱਗ ਲੱਗ ਸਕਦੀ ਹੈ ਸਾਹਿਬ। ਇਹਨੂੰ ਬੰਦ ਕਰਾਉਣ, ਸਾਨੂੰ ਉਲਾਮਾ ਦੇਣਾ ਦੇ ਲੈਣ।
ਸਾਹਿਬ, ਨਿੱਜੀ ਤੌਰ ਤੇ ਕੋਈ ਕਿਆ ਕਹਿੰਦਾ ਆਇਆ ਮੈਨੂੰ ਨਹੀਂ ਪਤਾ ਜੀ, ਲੇਕਿਨ ਮੈਂ ਕੈਂਪੇਨ ਕਮੇਟੀ ਦਾ ਚੇਅਰਮੈਨ ਹੈ ਪੰਜਾਬ ਦਾ, ਜ਼ਿੰਮੇਵਾਰ ਕਾਂਗਰਸ ਪਾਰਟੀ ਦਾ ਲੀਡਰ ਹੈ। ਮੇਰਾ ਇਹ ਕਹਿਣਾ ਹੈ ਕਿ ਜਿਹੜੀ ਬਿਹਾਰ ਤੇ ਯੂਪੀ ਦੀ ਜਿਹੜੇ ਲੋਕ ਇੱਥੇ ਕੰਮ ਕਰਦੇ ਹੈ, ਸਾਡੇ ਲਈ ਉਹ ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਰੂਰੀ ਹੈ। ਪੰਜਾਬ ਦੀ ਇਕਨੋਮੀ 'ਚ ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਔਰ ਵੈਸੇ ਹੀ ਹੁਣ ਦੁਨੀਆ 'ਚ ਚਲਨ ਹੈ, ਸਾਡੇ ਲੋਕ ਕੈਨੇਡਾ 'ਚ ਕੰਮ ਕਰਦੇ ਆ, ਸਾਡੇ ਲੋਕ ਆਸਟ੍ਰੇਲੀਆ 'ਚ ਕੰਮ ਕਰਦੇ ਆ, ਸਾਡੇ ਲੋਕ ਸਾਰੀ ਦੁਨੀਆ 'ਚ ਕੰਮ ਕਰਦੇ ਆ, ਬਾਹਰ ਦੇ ਲੋਕ ਇੱਥੇ ਵੀ ਕੰਮ ਕਰਦੇ ਆ। ਇਹ ਜਿਹੜਾ ਮਾਈਗ੍ਰੇਸ਼ਨ ਹੈ ਜਿਹੜੀ ਇਹ ਮੈਨ ਪਾਵਰ ਦੀ, ਇਹ ਸਾਰੀ ਦੁਨੀਆ ਦਾ ਜਿਹੜਾ ਫੀਨੋਮਨਾ ਹੈ, ਅਸੀਂ ਇਹਨਾਂ ਦਾ ਪੂਰਾ ਸਤਿਕਾਰ ਕਰਦੇ ਆ ਜਿੰਨੇ ਬਾਹਰੀ ਹੈ ਔਰ ਉਹਨਾਂ ਨੂੰ ਮੈਂ ਸਤਿਕਾਰ ਭੇਟ ਕਰਦਾ ਤੁਹਾਡੇ ਰਾਹੀਂ ਕਿ ਲੁਧਿਆਣੇ ਦੀ ਡਿਵੈਲਪਮੈਂਟ, ਪੰਜਾਬ ਦੀ ਡਿਵੈਲਪਮੈਂਟ, ਲੁਧਿਆਣੇ ਦੀ ਇੰਡਸਟਰੀ, ਪੰਜਾਬ ਦੇ ਐਗਰੀਕਲਚਰ ਦੇ ਅੰਦਰ ਇਹ ਜਿਹੜੀ ਸਾਡੀ ਮਾਈਗ੍ਰੈਂਟ ਲੇਬਰ ਹੈ, ਇਹਦਾ ਬਹੁਤ ਬੜਾ ਮਹੱਤਵਪੂਰਨ ਯੋਗਦਾਨ ਹੈ।
ਇਹੀ ਕਾਂਗਰਸ ਦੀ ਪਹਿਲਾਂ ਸੋਚ ਸੀ, ਜਦੋਂ ਚੰਨੀ ਸਾਹਿਬ ਨੇ, ਉਹਨਾਂ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ, ਪਰ ਉਹਨਾਂ ਨੂੰ ਤਖਤੇ ਤੋਂ ਲਾਹਤਾ ਸੀ।
ਯੂਪੀ ਬਿਹਾਰ ਵਾਲਿਆਂ ਨੇ। ਇਸ ਕਰਕੇ ਇਹ ਸਾਰਾ ਕੁਝ ਕਰਾਉਣ ਦੇ ਪਿੱਛੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ, ਜਿਹੜੇ ਲੁਧਿਆਣੇ ਇਲੈਕਸ਼ਨ ਲੜ ਰਹੇ ਆ, ਉਹ ਨੇ ਤੇ ਸਾਰੇ ਹੀ ਸਾਡੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਾਂ ਜਿਹੜੇ ਵੀ ਬਾਹਰੋਂ ਲੋਕ ਆਏ ਹੋਏ ਆ ਜਿਹੜੀ ਮਰਜ਼ੀ ਸਟੇਟਾਂ ਤੋਂ, ਅੱਜ ਇਕੱਠੇ ਹੋ ਜਾਣਾ ਚਾਹੀਦਾ। ਇਹਨਾਂ ਦੀਆਂ ਐਂਟਰੀਆਂ ਕਾਂਗਰਸੀਆਂ ਦੀਆਂ ਹਰ ਜਗ੍ਹਾ ਜਿੱਥੇ ਉਹ ਰਹਿੰਦੇ ਆ, ਉਹ ਬੰਦ ਕਰਨੀਆਂ ਚਾਹੀਦੀਆਂ। ਇਹਨਾਂ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਬੀਜੇਪੀ ਹੈੱਡਕੁਆਰਟਰ ਦੇ ਘਿਰਾਓ ਦੀ ਕੋਸ਼ਿਸ਼ ਕੀਤੀ ਗਈ। ਦਿੱਲੀ ਪੁਲਿਸ ਨੇ ਬੀਜੇਪੀ ਹੈੱਡਕੁਆਰਟਰ ਵੱਲ ਕੂਚ ਕਰਨ ਤੋਂ ਹਾਲਾਂਕਿ ਰੋਕਿਆ। ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅੱਧੇ ਘੰਟੇ ਤੱਕ ਇਹ ਪ੍ਰਦਰਸ਼ਨ ਜਾਰੀ ਰਿਹਾ। ਸੰਸਦ, ਵਿਧਾਇਕ ਤੇ ਵੱਡੀ ਗਿਣਤੀ ਦੇ ਵਿੱਚ ਵਰਕਰ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ। ਰਾਘਵ ਚੱਢਾ ਵੀ ਇੱਕ ਵਕਫੇ ਤੋਂ ਬਾਅਦ ਸਿਆਸੀ ਸਰਗਰਮੀ ਦੇ ਵਿੱਚ ਨਜ਼ਰ ਆਏ, ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ। ਬੀਜੇਪੀ ਨੇ ਸਾਡੇ ਖਿਲਾਫ ਆਪਰੇਸ਼ਨ ਝਾੜੂ ਸ਼ੁਰੂ ਕੀਤਾ ਹੈ। ਇਸ ਦੌਰਾਨ ਅਰਵਿੰਦ ਕੇਜਰੀਵਾਲ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਹੋਏ ਕਿਹਾ ਕਿ ਬੀਜੇਪੀ ਨੇ ਸਾਡੇ ਖਿਲਾਫ ਆਪਰੇਸ਼ਨ ਝਾੜੂ ਸ਼ੁਰੂ ਕੀਤਾ ਹੈ। ਆਪਰੇਸ਼ਨ ਝਾੜੂ ਦੇ ਤਹਿਤ ਆਪ ਦੇ ਵੱਡੇ ਲੀਡਰਾਂ ਨੂੰ ਗ੍ਰਿਫਤਾਰ ਕਰ ਰਹੇ ਨੇ। ਚੋਣਾਂ ਤੋਂ ਬਾਅਦ ਆਪ ਦੇ ਬੈਂਕ ਅਕਾਊਂਟ ਸੀਜ਼ ਕਰ ਦੇਣਗੇ। ਚੋਣਾਂ ਤੋਂ ਬਾਅਦ ਸਾਡਾ ਦਫ਼ਤਰ ਵੀ ਖਾਲੀ ਕਰਵਾ ਦੇਣਗੇ। ਅਰਵਿੰਦ ਕੇਜਰੀਵਾਲ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਕਿ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕਰ ਲਵੋਗੇ ਪਰ ਵਿਚਾਰਾਂ ਨੂੰ ਨਹੀਂ। ਹੁਣ ਇਹ ਕਹਿ ਰਹੇ ਨੇ ਰਾਘਵ ਚੱਢਾ ਨੂੰ ਗ੍ਰਿਫਤਾਰ ਕਰਾਂਗੇ। ਅਸੀਂ ਹੁਣ ਮਹਿਲਾਵਾਂ ਨੂੰ 1000 ਰੁਪਏ ਦੇਣ ਜਾ ਰਹੇ ਹਾਂ। ਅਰਵਿੰਦ ਕੇਜਰੀਵਾਲ ਨੇ ਇਹ ਵੀ ਵੱਡਾ ਬਿਆਨ ਦਿੱਤਾ ਹੈ। ਰਾਹੁਲ ਗਾਂਧੀ ਅਤੇ ਅਖਿਲੇਸ਼ ਯਾਦਵ ਦੀ ਰੈਲੀ ਦੇ ਵਿੱਚ ਭਾਰੀ ਹੰਗਾਮਾ ਹੋਇਆ ਹੈ। ਯੂਪੀ ਦੇ ਫੂਲਪੁਰ ਦੇ ਵਿੱਚ ਰੈਲੀ 'ਚ ਹੰਗਾਮਾ ਹੋਇਆ। ਰੈਲੀ ਕੀਤੇ ਬਿਨਾਂ ਹੀ ਰਾਹੁਲ ਤੇ ਅਖਿਲੇਸ਼ ਉੱਥੋਂ ਨਿਕਲ ਗਏ। ਬੈਰੀਕੇਡਿੰਗ ਤੋੜ ਕੇ ਮੰਚ ਦੇ ਨੇੜੇ ਪਹੁੰਚੇ ਵਰਕਰ। ਰੈਲੀ ਲਈ ਭਾਰੀ ਭੀੜ ਦਰਅਸਲ ਪਹੁੰਚੀ ਹੋਈ ਸੀ ਤੇ ਇਸੇ ਦੌਰਾਨ ਭਾਰੀ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ। ਦਰਅਸਲ ਰਾਹੁਲ ਗਾਂਧੀ ਤੇ ਅਖਿਲੇਸ਼ ਯਾਦਵ ਦੀ ਇਹ ਰੈਲੀ ਸੀ, ਜਿੱਥੇ ਕਿ ਹੰਗਾਮੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਯੂਪੀ ਦੇ ਫੂਲਪੁਰ ਦੀ ਜਦੋਂ ਰੈਲੀ ਰੱਖੀ ਗਈ ਤੇ ਰੈਲੀ ਕੀਤੇ ਬਿਨਾਂ ਹੀ ਰਾਹੁਲ ਗਾਂਧੀ ਤੇ ਅਖਿਲੇਸ਼ ਨੂੰ ਉੱਥੋਂ ਨਿਕਲਣਾ ਪਿਆ ਬੈਰੀਕੇਡਿੰਗ ਤੋੜ ਕੇ, ਕਿਉਂਕਿ ਵਰਕਰ ਬਿਲਕੁਲ ਮੰਚ ਦੇ ਨੇੜੇ ਪਹੁੰਚ ਗਏ ਤੇ ਰੈਲੀ ਲਈ ਭਾਰੀ ਭੀੜ ਇਸ ਦੌਰਾਨ ਪਹੁੰਚੀ ਹੋਈ ਸੀ।
चुनाव लोकतंत्र बचाने का है। जिस तरीके से संविधान मंथन हुआ था, उसी तरीके से इस बार संविधान मंथन होने जा रहा है। एक तरफ वो लोग हैं जो संविधान को खत्म करना चाहते हैं, दूसरी तरफ हम और आप लोग हैं जो संविधान को बचाना चाहते हैं। बताओ, संविधान बचाओगे? यहां पर जो हमारा किसान खड़ा है, जानता होगा उसकी आय दोगुनी नहीं हुई, किसान ने आत्महत्या कर ली और दिल्ली की 10 साल की सरकार में 1 लाख किसान आत्महत्या कर चुके हैं। इन्होंने किसानों की आवाज।
ਸੋ ਤੁਹਾਨੂੰ ਮੈਂ ਯੂਪੀ ਦੀਆਂ ਤਸਵੀਰਾਂ ਵਿਖਾ ਰਿਹਾ। ਦਰਅਸਲ ਰਾਹੁਲ ਗਾਂਧੀ ਤੇ ਅਖਿਲੇਸ਼ ਯਾਦਵ ਦੀ ਇਸ ਦੌਰਾਨ ਰੈਲੀ ਸੀ ਤੇ ਇੱਥੇ ਇਸੇ ਦੌਰਾਨ ਇਹ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ। ਜਦੋਂ ਅਖਿਲੇਸ਼ ਯਾਦਵ ਇਸ ਰੈਲੀ ਨੂੰ ਸੰਬੋਧਨ ਕਰ ਰਹੇ ਸਨ ਤਾਂ ਵੱਡਾ ਜਮਾਵੜਾ ਸੀਗਾ ਕਿਉਂਕਿ ਵਰਕਰਾਂ ਦਾ, ਤੇ ਵਰਕਰ ਮੰਚ ਦੇ ਬਿਲਕੁਲ ਨੇੜੇ ਪਹੁੰਚ ਜਾਂਦੇ ਤੇ ਇਸ ਰੈਲੀ ਨੂੰ ਵਿੱਚੇ ਛੱਡ ਕੇ ਰਾਹੁਲ ਗਾਂਧੀ ਤੇ ਅਖਿਲੇਸ਼ ਯਾਦਵ ਨੂੰ ਇੱਥੋਂ ਮੁੜਨਾ ਪਿਆ। ਬੈਰੀਕੇਡਿੰਗ ਤੋੜ ਕੇ ਮੰਚ ਦੇ ਬਿਲਕੁਲ ਵਰਕਰ ਨੇੜੇ ਪਹੁੰਚ ਗਏ। ਹਾਲਾਂਕਿ ਵਰਕਰਾਂ ਨੂੰ ਪਿੱਛੇ ਰੋਕਣ ਵਾਸਤੇ ਅੱਗੇ ਥੋੜਾ ਗੈਪ ਰੱਖਣ ਦੇ ਲਈ ਬੈਰੀਕੇਡਿੰਗ ਕੀਤੀ ਗਈ ਸੀ, ਪਰ ਜਦੋਂ ਅਖਿਲੇਸ਼ ਯਾਦਵ ਰੈਲੀ ਨੂੰ ਸੰਬੋਧਨ ਕਰ ਰਹੇ ਸਨ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਵਰਕਰ ਬਿਲਕੁਲ ਮੰਚ ਦੇ ਨੇੜੇ ਪਹੁੰਚ ਜਾਂਦੇ ਨੇ।
परदेश चाहिए।